ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਬਾਇ ਜਗ। ਉੱਚੈ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਅਰਥ। ਸੰਤ ਸ਼ੇਖ ਫ਼ਰੀਦ ਜੀ ਫਰਮਾਉਂਦੇ ਹਨ ਕਿ ਹੇ ਭਾਈ, ਪਹਿਲਾਂ ਤਾਂ ਮੈਂ ਇਹ ਜਾਣਿਆ ਕਿ ਸੰਸਾਰਕ ਦੁੱਖਾਂ ਕਾਰਨ ਸਿਰਫ ਮੈਂ ਹੀ ਦੁਖੀ ਹਾਂ ਤੇ ਬਾਕੀ ਸਭ ਸੰਸਾਰ ਸੁੱਖ ਨਾਲ ਵਸ ਰਿਹਾ ਹੈ। ਪਰ ਜਦੋਂ ਮੁਰਸ਼ਿਦ ਦੀ ਕਿਰਪਾਲਤਾ ਸਦਕਾ ਬੰਦਗੀ ਕਰਨ ਲੱਗਾ, ਪਰਵਰਦਗਾਰ ਪ੍ਰਤੱਖ ਹੋਇਆ ਤਾਂ ਹਿਰਦੇ ਦੀ ਅਵਸਥਾ ਉੱਚੀ ਹੋ ਗਈ ਤੇ ਪਤਾ ਲੱਗਾ ਕਿ ਸਾਰਾ ਜਗਤ ਹੀ ਦੁਖੀ ਹੈ। ਪਰ ਹਾਂ, ਇਸ ਪਰਥਾਏਂ ਅਗਲਾ ਸ਼ਲੋਕ ਸਰਵਨ ਕਰੋ ਜੀ। ਮਹੱਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਜੋ ਜਨ ਪੀਰ ਨਿਵਾਜਿਆ, ਤਿੰਨਾ ਅੰਚ ਨ ਲਾਗ। ਅਰਥ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਹੇ ਫਰੀਦ ਜੀ, ਮਨੁੱਖੀ ਸਰੀਰ ਰੂਪੀ ਭੂਮੀ ਭਾਵੇਂ ਬਹੁਤ ਸੁੰਦਰ ਸੁਹਾਵਣੀ ਹੈ, ਪਰ ਇਸ ਭੂਮੀ ਵਿੱਚ ਵਸੂਲਾ ਦੁੱਖ ਰੂਪੀ ਬਾਗ ਵੀ ਹੈ, ਭਾਵ ਦੁੱਖ ਵੀ ਬਾਗ ਵਾਕਰ ਬਹੁਤ ਹੈ। ਪਰ ਹਾਂ, ਜਿਨ੍ਹਾਂ ਨੂੰ ਮੁਰਸ਼ਿਦ ਸਤਿਗੁਰੂ ਜੀ ਨੇ ਨਵਾਜਿਆ, ਭਾਵ ਬੰਦਗੀ ਦੀ ਦਾਤ ਬਖਸ਼ੀ ਹੈ, ਉਹਨਾਂ ਲੋਕਾਂ ਨੂੰ ਇਹ ਸੰਸਾਰੀ ਦੁੱਖ ਪੋਂਹਦੇ ਨਹੀਂ ਹਨ। ਇਸ ਪਰਥਾਏਂ ਅਗਲਾ ਸ਼ਲੋਕ ਸੁਣੋ ਜੀ। ਮਹੱਲਾ ਪੰਜਵਾਂ। ਫਰੀਦਾ ਉਮਰ ਸੁਹਾਵੜੀ, ਸੰਗ ਸਵੰਨੜੀ ਦੇਹ। ਵਿਰਲੇ ਕੇਈ ਪਾਈਅਨ, ਜਿਨ੍ਹਾਂ ਪਿਆਰੇ ਨੇਹ। ਅਰਥ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਹੇ ਫਰੀਦ ਜੀ, ਜਿਹੜੇ ਰੱਬ ਨੂੰ ਪਿਆਰੇ ਹਨ, ਭਾਵ ਜਿਹੜੇ ਲੋਕ ਰੱਬ ਦੀ ਬੰਦਗੀ ਕਰਦੇ ਹਨ, ਉਹ ਵਿਰਲੇ ਹਨ ਅਤੇ ਉਹਨਾਂ ਪਿਆਰਿਆਂ ਦੀ ਉਮਰ ਜ਼ਿੰਦਗੀ ਵੀ ਸੁਹਾਵੜੀ ਸੌਖੀ ਹੈ ਤੇ ਉਹਨਾਂ ਪਿਆਰਿਆਂ ਦੇ ਸਰੀਰ ਵੀ ਸੁਹਾਵੜੇ ਸੋਹਣੇ ਸੁੰਦਰ ਹੈ। ਸਮੁੱਚਾ ਭਾਵ ਹੈ ਕਿ ਦੁੱਖ ਸੁੱਖ ਦਾ ਭਾਵ ਤਿਆਗ ਕੇ ਬੰਦਗੀ ਕਰੋ, ਬੰਦਗੀ ਸਰੋਮਣ ਹੈ।